ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਆਪਣੇ ਆਪਣੇ ਤਰੀਕੇ ਨਾਲ ਸਮਾਜ ਵਿੱਚ ਵੱਖ-ਵੱਖ ਸਮਾਜ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਅਤੇ ਸਮਾਜ ਵਿੱਚ ਆਪਦਾ ਆਪਦਾ ਯੋਗਦਾਨ ਦਿੰਦੀਆਂ ਰਹਿੰਦੀਆਂ ਹਨ। ਇਸ ਕਰਕੇ ਹੀ ਸਮਾਜ ਸੇਵੀ ਸੰਸਥਾਵਾਂ ਬਣਦੀਆਂ ਹਨ। ਅੱਜ ਅਰੋੜਾ ਵਿਕਾਸ ਮੰਚ ਫਾਜ਼ਿਲਕਾ ਵੱਲੋਂ ਨਸ਼ਾ ਮੁਕਤੀ ਐਂਡ ਕੇਂਦਰ ਵਿੱਚ ਲਾਇਬਰੇਰੀ ਬਣਾਈ ਗਈ, ਜਿਸ ਦਾ ਉਦਘਾਟਨ ਸਿਵਲ ਸਰਜਨ ਡਾਕਟਰ ਕਵਿਤਾ ਸਿੰਘ ਅਤੇ ਐਸਐਮਓ ਫਾਜ਼ਿਲਕਾ ਡਾਕਟਰ ਐਰਿਕ ਵੱਲੋਂ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਸਿਵਲ ਸਰਜਨ ਡਾਕਟਰ ਕਵਿਤਾ ਸਿੰਘ, ਡਾਕਟਰ ਐਰਿਕ ਅਤੇ ਸਮਾਜ ਸੇਵੀ ਸੰਸਥਾ ਦੇ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਦੇਖੋ, ਇੱਕ ਬਹੁਤ ਹੀ ਚੰਗਾ ਉਪਰਾਲਾ ਜਿਹੜਾ ਅਰੋੜਾ ਵਿਕਾਸ ਮੰਚ ਵੱਲੋਂ ਕੀਤਾ ਗਿਆ ਹੈ। ਗਗਨ ਜੀ, ਇਹਨਾਂ ਨੇ ਤਾਂ ਪਹਿਲਾਂ ਵੀ ਅਬੋਹਰ ਦੇ ਵਿੱਚ ਵੀ ਇੱਕ ਲਾਇਬ੍ਰੇਰੀ ਦਾ ਉਦਘਾਟਨ ਕਰਵਾਇਆ ਸੀਗਾ। ਉਹ ਬੁੱਕਸ ਅੱਜ ਵੀ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਫਾਇਦਾ ਦੇ ਰਹੀਆਂ ਨੇ ਜੀ। ਕਿਉਂ ਨਸ਼ੇ ਦੇ ਮਰੀਜ਼ ਜਿਹੜੇ ਹੁੰਦੇ ਨੇ, ਇਹ ਦਿਮਾਗੀ ਤੌਰ ਤੇ ਇਹ ਭਟਕੇ ਹੁੰਦੇ ਨੇ। ਇਹਨਾਂ ਦੇ ਮਾਨਸਿਕ ਜਿਹੜਾ ਵਿਕਾਸ ਜਾਂ ਉਹਦੇ ਵਿੱਚ ਜੋ ਦਿੱਕਤਾਂ ਰਹਿੰਦੀਆਂ ਨੇ ਜਾਂ ਉਹ ਗਲਤ ਰਸਤੇ ਦੇ ਵਿੱਚ ਪੈ ਜਾਂਦੇ ਨੇ, ਤੇ ਜਿਹੜੀਆਂ ਕਿਤਾਬਾਂ ਹੈ ਨਾ, ਉਹ ਕਿਸੇ ਨੂੰ ਵੀ ਗਲਤ ਰਸਤੇ ਚੋਂ ਕੱਢ ਕੇ ਸਹੀ ਰਸਤੇ ਵਿੱਚ ਲਿਜਾ ਸਕਦੀਆਂ ਨੇ ਤੇ ਲਿਜਾਂਦੀਆਂ ਹੀ ਨੇ। ਇਹ ਕਿਤਾਬਾਂ ਪੜ੍ਹਨ ਨਾਲ ਮਰੀਜ਼ਾਂ ਦੀ ਬਹੁਤ ਵਧੀਆ ਮਨੋਵਿਗਿਆਨ ਦੇ ਵਿੱਚ ਬਦਲਾਅ ਆਉਂਦੇ ਨੇ ਤੇ ਨਸ਼ਾ ਛੱਡਣ ਦੇ ਵਿੱਚ ਬਹੁਤ ਮਦਦ ਹੁੰਦੀ ਹੈ। ਮੈਂ ਬਹੁਤ ਧੰਨਵਾਦੀ ਹਾਂ ਗਗਨ ਜੀ ਦਾ, ਅਰੋੜਾ ਵਿਕਾਸ ਮੰਚ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਅੱਜ ਜਿਹੜਾ ਜੱਟ ਵਾਲੀ ਦੇ ਵਿੱਚ ਇਹਨਾਂ ਨੇ ਦੂਜੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਹੈ। ਦੇਖੋ, ਪੁਨਰਵਾਸ ਕੇਂਦਰ ਦੇ ਵਿੱਚ ਟ੍ਰੀਟਮੈਂਟ ਦੇ ਨਾਲ ਨਾਲ ਕਾਉਂਸਲਿੰਗ ਵੀ ਹੁੰਦੀ ਹੈ। ਇਹਦੇ ਨਾਲ ਇਹਨਾਂ ਦੇ ਖੇਡਣ ਦਾ ਇੰਤਜ਼ਾਮ ਹੁੰਦਾ ਹੈ ਤਾਂ ਕਿ ਇਹਨਾਂ ਦੇ ਫਿਜ਼ੀਕਲ ਫਿਟਨੈਸ ਮੇਨਟੇਨ ਰਵੇ। ਬਹੁਤ ਸਾਰੀਆਂ ਸਪੋਰਟਸ ਹੁੰਦੀਆਂ। ਇਹਦੀ ਹੁਣ ਰੈਨੋਵੇਸ਼ਨ ਚੱਲਦੀ ਪਈ ਹੈ। ਇੱਥੇ ਮਰੀਜ਼ਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਏਗੀ ਹੁਣ ਥੋੜ੍ਹੇ ਦਿਨਾਂ ਵਿੱਚ, ਜਿਹਦੇ ਨਾਲ ਕਿ ਉਹ ਇੱਥੋਂ ਨਸ਼ਾ ਛੱਡਣ ਤੋਂ ਬਾਅਦ ਉਹ ਆਪਣੀ ਜ਼ਿੰਦਗੀ ਵਿੱਚ ਆਪਣਾ ਕੋਈ ਨਾ ਕੋਈ ਕੰਮ ਸ਼ੁਰੂ ਕਰ ਸਕਣ ਤੇ ਨਸ਼ੇ ਤੋਂ ਦੂਰ ਰਹਿ ਸਕਣ, ਦੁਬਾਰਾ ਨਸ਼ੇ ਤੇ ਨਾ ਲੱਗਣ।
ਸਭ ਤੋਂ ਪਹਿਲਾਂ ਜੀ ਨਮਸਕਾਰ ਸਾਰਿਆਂ ਨੂੰ। ਅਸੀਂ ਅਰੋੜਾ ਵਿਕਾਸ ਮੰਚ ਅਬੋਹਰ ਤੋਂ ਆਏ ਹਾਂ, ਜੱਟਾਂ ਵਾਲੀ ਪਿੰਡ ਦੇ ਵਿੱਚ। ਤੇ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸਮਾਜ ਵਾਸਤੇ ਕੁਝ ਨਾ ਕੁਝ ਕਰਦੇ ਰਹੀਏ। ਜਿਵੇਂ ਕਿ ਅੱਜ ਅਸੀਂ ਲਾਇਬ੍ਰੇਰੀ ਦਾ ਡਾਕਟਰ ਕਵਿਤਾ ਦੀ ਰਹਿਨੁਮਾਈ ਹੇਠ, ਡਾਕਟਰ ਮਹੇਸ਼ ਜੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੇ ਸੰਸਥਾ ਚੱਲ ਰਹੀ ਹੈ, ਜਿਹੜੇ ਪੇਸ਼ੈਂਟ ਹੈ ਉਹਨਾਂ ਦਾ ਟ੍ਰੀਟਮੈਂਟ ਇੱਥੇ ਹੋ ਰਿਹਾ ਹੈ, ਉਹਨਾਂ ਦੀ ਰੁਚੀ ਨੂੰ ਬਦਲਣ ਵਾਸਤੇ, ਤਾਂ ਕਿ ਜਦੋਂ ਇੱਕ ਲਾਇਬ੍ਰੇਰੀ 'ਚ ਆਉਣਗੇ, ਕਿਤਾਬਾਂ ਪੜ੍ਹਨਗੇ, ਕੁਦਰਤੀ ਗੱਲ ਹੈ ਉਹਨਾਂ ਦੇ ਜਿਹੜੇ ਵਿਚਾਰ ਹੈ ਉਹ ਚੇਂਜ ਹੋਣਗੇ। ਜਦੋਂ ਉਹਨਾਂ ਦੇ ਵਿਚਾਰ ਬਦਲਣਗੇ ਤਾਂ ਕੁਦਰਤੀ ਗੱਲ ਹੈ ਸਿੱਧੇ ਰਸਤੇ ਤੇ ਪੈਣਗੇ। ਤਾਂ ਉਹਨਾਂ ਨੂੰ ਸਿੱਧੇ ਰਸਤੇ ਤੇ ਲਿਜਾਣ ਵਾਸਤੇ, ਉਹਨਾਂ ਨੂੰ ਜਾਗਰੂਕ ਕਰਨ ਦੇ ਵਾਸਤੇ, ਉਹਨਾਂ ਦੇ ਸ਼ੌਂਕ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਇੱਥੇ ਲਾਇਬ੍ਰੇਰੀ ਦਾ ਜਿਹੜਾ ਦੂਜਾ ਉਪਰਾਲਾ ਕੀਤਾ ਹੈ। ਇਹ ਸਾਡੇ ਮਨ ਦੀ ਭਾਵਨਾ ਹੈ ਕਿ ਇਹ ਬੱਚੇ ਹੱਸਦੇ ਖੇਡਦੇ ਕਿਤਾਬਾਂ ਵਿੱਚ ਰੁਚੀਆਂ ਲੈਣ ਤੇ ਆਪਦੇ ਵਿਚਾਰਾਂ ਨੂੰ ਚੇਂਜ ਕਰਦੇ ਹੋਏ ਅਗਾਂਹ ਵੱਧਦੇ ਜਾਣ। ਇਹੀ ਸਾਡੀ ਦੁਆਵਾਂ ਨੇ।
ਜੈ ਹਿੰਦ ਜੀ ਸਾਰਿਆਂ ਜੀ।
ਆਓ ਰਲ ਮਿਲ ਕਦਮ ਵਧਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਦੇਖੋ, ਸਾਡਾ ਪ੍ਰਯਾਸ ਹੈ ਨਸ਼ੇ ਤੋਂ ਬੱਚਿਆਂ ਨੂੰ ਬਚਾਉਣਾ ਔਰ ਜੋ ਨਸ਼ੇ 'ਚ ਲੱਗ ਚੁੱਕੇ ਨੇ ਉਹਨਾਂ ਨੂੰ ਦਲਦਲ 'ਚੋਂ ਬਾਹਰ ਕੱਢਣਾ। ਉਸੇ ਕੜੀ ਦੇ ਵਿੱਚ ਡਾਕਟਰ ਮਹੇਸ਼, ਜਿਹੜੇ ਡਾਕਟਰ ਸਾਡੇ ਅਬੋਹਰ ਤੋਂ ਡਾਕਟਰ ਨੇ ਔਰ ਜ਼ਿਲ੍ਹੇ ਦੇ ਨੋਡਲ ਅਫਸਰ ਨੇ ਨਸ਼ਾ ਮੁਕਤੀ ਅਭਿਆਨ ਦੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਅਸੀਂ ਨਸ਼ਾ ਮੁਕਤੀ ਕੇਂਦਰ ਜੱਟ ਵਾਲੀ, ਜਿਹੜੀ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਪੈਂਦੀ ਹੈ, ਉੱਥੇ ਅਸੀਂ ਲਾਇਬ੍ਰੇਰੀ ਭੇਟ ਕੀਤੀ ਹੈ ਅਰੋੜਾ ਵਿਕਾਸ ਮੰਚ ਵੱਲੋਂ। ਉੱਥੇ ਅੱਜ ਅਸੀਂ 100 ਦੇ ਨੇੜੇ ਕਿਤਾਬਾਂ ਅਸੀਂ ਭੇਟ ਕੀਤੀਆਂ ਨੇ ਔਰ ਜਲਦੀ ਇਹ ਕਿਤਾਬਾਂ ਹੋਰ ਵੀ ਅਸੀਂ ਭੇਟ ਕਰਾਂਗੇ। ਇਹ ਦੂਜੀ ਲਾਇਬ੍ਰੇਰੀ ਹੈ। ਪਹਿਲੇ ਅਸੀਂ ਇੱਕ ਫਸਟ ਲਾਇਬ੍ਰੇਰੀ ਅਸੀਂ ਅਬੋਹਰ ਦੇ ਵਿੱਚ ਬਣਾਈ ਹੋਈ ਹੈ, ਜਿੱਥੇ ਨਸ਼ੇ ਦੇ ਮਰੀਜ਼ ਪੂਰਾ ਲਾਭ ਲੈ ਰਹੇ ਨੇ। ਸਾਡੀ ਇਹ ਵੀ ਕੋਸ਼ਿਸ਼ ਹੈ ਬਈ ਜਿਹੜੇ ਜੱਟ ਵਾਲੀ ਦੇ ਬੱਚੇ ਨੇ, ਉਹ ਵੀ ਆਪਦੇ ਆਪ ਨੂੰ ਕਿਤਾਬਾਂ ਵਿੱਚ ਬਿਜ਼ੀ ਕਰਨ ਔਰ ਨਸ਼ੇ ਵਾਲੇ ਦਲਦਲ ਤੋਂ ਦੂਰ ਹੋ ਜਾਣ। ਤਾਂ ਅੱਜ ਸਾਡੇ ਮਾਨਯੋਗ ਸੀਐਮਓ ਡਾਕਟਰ ਕਵਿਤਾ ਜੀ ਨੇ ਇਹਦਾ ਉਦਘਾਟਨ ਕੀਤਾ। ਡਾਕਟਰ ਐਰਿਕ ਜੀ ਵੀ ਨਾਲ ਸੀਗੇ, ਚੋਪੜਾ ਜੀ ਵੀ ਜਿਹੜੇ ਇੱਥੇ ਸੰਭਾਲਦੇ ਨੇ। ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰ ਰਿਹਾ ਜਿਨ੍ਹਾਂ ਨੇ ਸਾਨੂੰ ਵੀ ਥੋੜ੍ਹੀ ਜਿਹੀ ਜਗ੍ਹਾ ਦਿੱਤੀ ਲਾਇਬ੍ਰੇਰੀ ਬਣਾਉਣ ਵਾਸਤੇ। ਤਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਪੰਜਾਬ ਸਰਕਾਰ ਇਲਾਜ ਫ੍ਰੀ ਕਰਦੀ ਹੈ, ਸਿਰਫ ਤੁਹਾਨੂੰ ਜਾਗਰੂਕ ਹੋਣ ਦੀ ਲੋੜ ਹੈ। ਕੋਈ ਖਰਚਾ ਨਹੀਂ ਲੱਗਦਾ ਹੈਗਾ। ਰੋਟੀ, ਪਾਣੀ, ਰਹਿਣਾ, ਖਾਣਾ ਪੀਣਾ ਸਭ ਕੁਝ ਗੌਰਮੈਂਟ ਆਫ ਪੰਜਾਬ ਵੱਲੋਂ ਫ੍ਰੀ ਕੀਤਾ ਜਾਂਦਾ ਔਰ ਮੁੜ ਵਸੇਵਾ ਵੀ ਸ਼ੁਰੂ ਹੋ ਰਿਹਾ ਜਲਦੀ ਇੱਥੇ, ਜਿਹੜਾ ਸਕਿੱਲ ਦੀ ਨੌਲੇਜ ਦੇ ਕੇ ਉਹਨਾਂ ਨੂੰ ਆਪਦੇ ਪੈਰਾਂ 'ਤੇ ਖੜ੍ਹਾ ਕੀਤਾ ਜਾਏਗਾ। ਸਿਰਫ ਦੇਰੀ ਹੈ ਤੁਹਾਡੀ ਆਪਦੀ। ਆਪਣੇ ਘਰ 'ਚ ਕੋਈ ਨਸ਼ੇ ਦਾ ਮਰੀਜ਼ ਹੈ, ਤੁਸੀਂ ਸਾਨੂੰ ਦੱਸੋ, ਡਾਕਟਰ ਮਹੇਸ਼ ਜੀ ਨੂੰ ਦੱਸੋ, ਕਿਸੇ ਮਰਜ਼ੀ ਤੁਸੀਂ ਕਿਸੇ ਪੁਲਿਸ ਸਟੇਸ਼ਨ ਵੀ ਕਹਿ ਸਕਦੇ ਹੋ ਵੀ ਤੁਹਾਡੀ ਮਦਦ ਕਰਨਗੇ। ਤਾਂ ਕਦਮ ਅੱਗੇ ਚੱਕੋ, ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ ਨਸ਼ੇ ਤੋਂ ਬਚਾਓ। ਜੈ ਹਿੰਦ, ਜੈ ਭਾਰਤ।
ਸਾਡੇ ਇਹ ਜੱਟ ਵਾਲੀ ਰੀਹੈਬਿਲਿਟੇਸ਼ਨ ਸੈਂਟਰ ਹੈਗਾ ਡਿਸਟ੍ਰਿਕਟ ਫਾਜ਼ਿਲਕਾ ਦਾ। ਇੱਥੇ ਨਾਰਮਲੀ ਜਿਹੜੇ ਹੈਗੇ ਆ 10 ਤੋਂ 20 ਪੇਸ਼ੈਂਟ ਐਡਮਿਟਡ ਰਹਿੰਦੇ ਆ ਰੀਹੈਬਿਲਿਟੇਸ਼ਨ ਸੈਂਟਰਸ ਤੇ। ਸਾਡੀ ਇਹ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਅਵੇਅਰ ਕਰੀਏ ਵੀ ਉਹ ਆਪਣਾ ਪ੍ਰੋਪਰਲੀ ਉਹਨਾਂ ਨੂੰ ਰੀਹੈਬਿਲਿਟੇਟ ਕਰ ਸਕੀਏ ਤਾਂ ਕਿ ਉਹ ਨਸ਼ਾ ਛੱਡ ਕੇ ਆਪਣੇ ਪਰਿਵਾਰ 'ਚ ਵਾਪਸ ਜਾ ਸਕਣ। ਉਸ ਵਾਸਤੇ ਅਸੀਂ ਬੜੇ ਸਾਰੇ ਉਪਰਾਲੇ ਕੀਤੇ ਆ, ਜਿਵੇਂ ਹੁਣ ਅੱਜ ਤੁਸੀਂ ਦੇਖਦੇ ਪਏ ਹੋ ਵੀ ਆਪਾਂ ਇੱਕ ਲਾਇਬ੍ਰੇਰੀ ਐਨਜੀਓ ਦੇ ਨਾਲ ਮਿਲ ਕੇ ਇਸਟੈਬਲਿਸ਼ ਕੀਤੀ ਹੈ, ਜਿਹੜਾ ਕਿ ਇਹਨਾਂ ਨੇ ਰਾਊਂਡ ਅਬਾਊਟ 100 ਬੁੱਕਸ ਦੇ ਜਿਹੜੀਆਂ ਹੈਗੀਆਂ ਉਹ ਲਾਇਬ੍ਰੇਰੀ ਦੇ ਵਿੱਚ ਡੋਨੇਟ ਕੀਤੀਆਂ, ਡਿਫਰੈਂਟ ਲੈਂਗੁਏਜਸ ਦੀਆਂ, ਤੇ ਹਰ ਤਰ੍ਹਾਂ ਦੀ ਬੁੱਕ ਇੱਥੇ ਅਵੇਲੇਬਲ ਹੈਗੀ ਹੈ। ਰਿਲੀਜੀਅਸ ਬੁੱਕ ਹੈ, ਹੋਰ ਜੀਕੇ ਵਾਲੀਆਂ ਬੁੱਕਸ ਹੈਗੀਆਂ, ਹੋਰ ਬੜੀ ਤਰ੍ਹਾਂ ਦੀਆਂ ਭਾਸ਼ਾ ਵਿਭਾਗ ਵਾਲੀਆਂ ਬੁੱਕਸ ਜਿਹੜੀਆਂ ਹੈਗੀਆਂ ਇੱਥੇ ਡੋਨੇਟ ਹੋਈਆਂ। ਤੇ ਅਸੀਂ thanks ਕਰਦੇ ਹਾਂ ਇਹਨਾਂ ਦਾ ਵੀ ਲਾਇਬ੍ਰੇਰੀ ਦੇ ਵਿੱਚ ਇਹਨਾਂ ਨੇ ਇੰਨੀਆਂ ਸਾਰੀਆਂ ਬੁੱਕਸ ਡੋਨੇਟ ਕੀਤੀਆਂ ਤੇ ਅੱਗੇ ਵੀ ਕਰਦੇ ਰਹਿਣਗੇ, ਜਿਹੜੀਆਂ ਕਿ ਸਾਡੇ ਜਿਹੜੇ ਇੱਥੇ ਪੇਸ਼ੈਂਟਸ ਐਡਮਿਟਡ ਹੁੰਦੇ ਆ ਰੀਹੈਬ ਸੈਂਟਰ ਦੇ ਵਿੱਚ, ਉਹਨਾਂ ਦੇ ਕੰਮ ਆਉਣ, ਤਾਂ ਕਿ ਉਹਨਾਂ ਦਾ ਧਿਆਨ ਅਸੀਂ ਚੰਗੇ ਪਾਸੇ ਲਗਾ ਸਕੀਏ।
ABN news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।